ਲੱਗੂ ਜਿਉਂ ਪਰਾਹੁਣਾ ਏ ਤੂੰ ਜਦੋਂ ਆਉਣਾ ਏ।
ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਇੱਕ ਸੂਝਵਾਨ ਲਿਖਾਰੀ ਤੇ ਦਮਦਾਰ ਆਵਾਜ਼ ਦੇ ਮਾਲਕ ਪੰਜਾਬੀ ਗਾਇਕ ਅਰਜਨ ਢਿੱਲੋਂ ਦੀ,
ਛੱਡ ਗੁੱਸੇ, ਮੈਂ ਲੈ ਕੇ ਆਵਾਂ ਡਰਾਈਵ ਥਰੂ। ਅਰਜਣਾ, ਦੱਸ ਕਿਹੜੀ ਕਾਫੀ ਪੀਣੀ ਤੂੰ?
ਜਿਨ੍ਹਾਂ ਦੀ ਨਵੀਂ ਆਈ ਪਤੰਦਰ ਐਲਬਮ ਨੇ ਮਿਊਜ਼ਿਕ ਇੰਡਸਟਰੀ 'ਚ ਹਨੇਰੀ ਲਿਆ ਰੱਖੀ ਹੈ। ਵੈਸੇ ਤਾਂ ਇਸ ਐਲਬਮ ਦੇ ਸਾਰੇ ਹੀ ਗੀਤ ਵਧੀਆ ਨੇ, ਪਰ ਇੱਕ ਗੀਤ ਜੋ ਚਾਰੇ ਪਾਸੇ ਸੁਣਨ ਨੂੰ ਮਿਲ ਰਿਹਾ ਹੈ, ਸੜਕਾਂ ਤੇ ਐਂ ਫਿਰਦੇ ਜਿਉਂ ਪਿਓ ਦਾ ਰਾਜ ਹੁੰਦਾ, ਟਰੈਕਟਰਾਂ ਤੇ, ਕਾਰਾਂ ਤੇ, ਡੀਜੇ ਤੇ, ਹਰ ਪਾਸੇ ਇਸ ਗਾਣੇ ਨੇ ਧੂੜ ਪੱਟ ਰੱਖੀ ਹੈ। ਇੰਸਟਾਗ੍ਰਾਮ ਖੋਲੋ ਤਾਂ ਹਰੇਕ ਤੀਜੀ ਚੌਥੀ ਰੀਲ ਇਸ ਗਾਣੇ ਤੇ ਬਣੀ ਦਿਖੇਗੀ। ਮਤਲਬ ਕੁੱਲ ਮਿਲਾ ਕੇ ਗਾਣਾ ਸੁਪਰ ਡੁਪਰ ਹਿੱਟ ਹੋ ਚੁੱਕਾ ਹੈ। ਅੱਜ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਅਰਜਨ ਢਿੱਲੋਂ ਦੇ ਪਰਿਵਾਰ ਬਾਰੇ, ਉਹਨਾਂ ਦੇ ਮਿਊਜ਼ਿਕ ਕੈਰੀਅਰ ਬਾਰੇ ਤੇ ਨਾਲ ਹੀ ਉਹਨਾਂ ਦੀ ਪਰਸਨਲ ਲਾਈਫ ਬਾਰੇ ਵੀ ਗੱਲਬਾਤ ਕਰਾਂਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਇਹਨਾਂ ਦਾ ਜਨਮ ਚੌਦਾਂ ਦਸੰਬਰ ਉੱਨੀ ਸੌ ਪਚਾਨਵੇਂ ਨੂੰ ਜ਼ਿਲ੍ਹਾ ਬਰਨਾਲਾ ਦੇ ਪਿੰਡ ਭਦੌੜ ਵਿੱਚ ਹੋਇਆ। ਇਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਬਿਨਾਂ ਇਹਨਾਂ ਦੀ ਇੱਕ ਛੋਟੀ ਭੈਣ ਵੀ ਹੈ, ਜਿਨ੍ਹਾਂ ਦੇ ਇਹ ਇੱਕੋ ਇੱਕ ਭਰਾ ਨੇ। ਜੇ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਅਰਜਨ ਢਿੱਲੋਂ ਸ਼ੁਰੂ ਤੋਂ ਹੀ ਪੜ੍ਹਾਈ ਦੇ ਵਿੱਚ ਹੁਸ਼ਿਆਰ ਰਹੇ। ਇਹਨਾਂ ਨੇ ਆਪਣੇ ਪਿੰਡ ਦੀ ਇੱਕ ਅਕੈਡਮੀ ਰਾਹੀਂ ਦਸਵੀਂ ਤੱਕ ਦੀ ਪੜ੍ਹਾਈ ਪੂਰੀ ਕੀਤੀ। ਇਸ ਤੋਂ ਬਾਅਦ ਇਹਨਾਂ ਨੇ ਪਿੰਡ ਰਾਹੋਂ ਦੀ ਕਿਰਪਾਲ ਸਾਗਰ ਅਕੈਡਮੀ ਤੋਂ ਪਲੱਸ ਟੂ ਮੈਡੀਕਲ ਦੇ ਵਿੱਚ ਕੀਤੀ। ਇਹਨਾਂ ਨੇ ਮਿਊਜ਼ਿਕ ਦੀ ਮਾਸਟਰ ਡਿਗਰੀ ਕੀਤੀ ਹੋਈ ਹੈ ਤੇ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਮੈਂ ਮਿਊਜ਼ਿਕ ਦੇ ਵਿੱਚ ਡੀ ਵੀ ਕੰਪਲੀਟ ਕਰਾਂਗਾ। ਸਕੂਲ ਦੇ ਦਿਨਾਂ ਤੋਂ ਹੀ ਅਰਜਨ ਢਿੱਲੋਂ ਨੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ ਸੀ। ਉਹ ਸਕੂਲ ਦੇ ਵਿੱਚ ਹੋਣ ਵਾਲੇ ਹਰ ਪ੍ਰੋਗਰਾਮ ਦੇ ਵਿੱਚ ਗੀਤ ਗਾਉਣ ਲਈ ਤਿਆਰ ਬਰ ਤਿਆਰ ਰਹਿੰਦੇ ਸੀ। ਕਾਲਜ ਟਾਈਮ ਉਹਨਾਂ ਨੇ ਯੂਥ ਫੈਸਟੀਵਲ ਦੇ ਵਿੱਚ ਆਪਣੀ ਗਾਇਕੀ ਦੇ ਪੂਰੇ ਜੋਹਰ ਦਿਖਾਏ। ਦਸਵੀਂ ਕਲਾਸ ਤੋਂ ਹੀ ਅਰਜਨ ਢਿੱਲੋਂ ਨੇ ਆਪਣੀ ਕਲਮ ਰਾਹੀਂ ਆਪ ਗੀਤ ਲਿਖਣੇ ਸ਼ੁਰੂ ਕਰ ਦਿੱਤੇ। ਉਹਨਾਂ ਦੀ ਪੜ੍ਹਾਈ ਨੂੰ ਦੇਖਦੇ ਹੋਏ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹ ਕਿੰਨੇ ਸੂਝਵਾਨ, ਤਜਰਬੇਕਾਰ ਤੇ ਉੱਚ ਕੋਟੀ ਦੇ ਲਿਖਾਰੀ ਨੇ। ਅਰਜਨ ਢਿੱਲੋਂ ਨੂੰ ਕਿਤਾਬਾਂ ਪੜ੍ਹਨ ਦਾ ਵੀ ਬਹੁਤ ਸ਼ੌਂਕ ਹੈ। ਤੁਹਾਨੂੰ ਦੱਸ ਦਈਏ ਕਿ ਅਰਜਨ ਢਿੱਲੋਂ ਦੇ ਪਰਿਵਾਰ ਵਿੱਚੋਂ ਕੋਈ ਵੀ ਮੈਂਬਰ ਪਹਿਲਾਂ ਗਾਇਕੀ ਵਾਲੇ ਪਾਸੇ ਨਹੀਂ ਸੀ। ਹਾਲਾਂਕਿ ਉਹਨਾਂ ਦੇ ਮਾਤਾ-ਪਿਤਾ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਜ਼ਰੂਰ ਨੇ। ਸ਼ਾਇਦ ਉਹਨਾਂ ਕੋਲੋਂ ਹੀ ਅਰਜਨ ਢਿੱਲੋਂ ਨੂੰ ਵੀ ਕਿਤਾਬਾਂ ਪੜ੍ਹਨ ਦਾ ਸ਼ੌਂਕ ਪਿਆ। ਸੋਸ਼ਲ ਮੀਡੀਆ ਉੱਤੇ ਜਦੋਂ ਉਹ ਕੋਈ ਵੀਡੀਓ ਪਾਉਂਦੇ ਨੇ ਤਾਂ ਉੱਥੇ ਵੀ ਤੁਸੀਂ ਉਹਨਾਂ ਦੇ ਪਿੱਛੇ ਤੇ ਆਲੇ ਦੁਆਲੇ ਕਿਤਾਬਾਂ ਹੀ ਕਿਤਾਬਾਂ ਦੇਖ ਸਕਦੇ ਹੋ। ਜੋ ਯਾਰ ਦੋਸਤ ਕਾਲਜ ਟਾਈਮ 'ਚ ਅਰਜਨ ਢਿੱਲੋਂ ਦੇ ਗੀਤ ਸੁਣ ਸੁਣ ਕੇ ਵਾਹ ਵਾਹ ਕਰਦੇ ਸੀ, ਉਹਨਾਂ ਯਾਰਾਂ ਦੋਸਤਾਂ ਨੇ ਅਰਜਨ ਢਿੱਲੋਂ ਦਾ ਗਾਇਕ ਬਣਨ ਤੋਂ ਪਹਿਲਾਂ ਬਹੁਤ ਸਾਥ ਦਿੱਤਾ ਤੇ ਹੁਣ ਵੀ ਉਹ ਯਾਰ ਬਾਈ ਦੇ ਨਾਲ ਖੜੇ ਨੇ। ਉਹਨਾਂ ਦਿਨਾਂ 'ਚ ਅਰਜਨ ਢਿੱਲੋਂ ਦਾ ਉਹਨਾਂ ਦੇ ਯਾਰਾਂ ਦੋਸਤਾਂ ਨਾਲ ਇੱਕ ਲਾਈਵ ਵੀਡੀਓ Song ਕਾਫੀ ਵਾਇਰਲ ਹੋਇਆ ਸੀ, ਜਿਸ ਦੇ ਬੋਲ ਨੇ ਕੁੜੀ ਪੱਟੀ ਬਾਦਲ ਕੇ ਪਿੰਡ ਦੀ, ਕਹਿੰਦੀ ਜੌਬ ਮੈਂ ਲਵਾ ਦੂੰ ਸਰਕਾਰੀ। ਉਹਨਾਂ ਦੇ ਇੱਕ ਦੋਸਤ ਗਗਨ ਹੰਜਰਾ ਨੇ ਹਰਵਿੰਦਰ ਸਿੱਧੂ ਨੂੰ ਅਰਜਨ ਢਿੱਲੋਂ ਦੇ ਗੀਤ ਲਿਖਣ ਦੀ ਕਲਾ ਬਾਰੇ ਦੱਸਿਆ। ਉਦੋਂ ਹਰਵਿੰਦਰ ਸਿੱਧੂ ਪੰਜਾਬੀ ਗਾਇਕਾ ਨਿਮਰਤ ਖਹਿਰਾ ਲਈ ਗੀਤ ਵੀ ਲੱਭ ਰਹੇ ਸੀ। ਅਰਜਨ ਢਿੱਲੋਂ ਦਾ ਇੱਕ ਗੀਤ ਨਿਮਰਤ ਖਹਿਰਾ ਦੀ ਆਵਾਜ਼ ਦੇ ਵਿੱਚ ਰਿਲੀਜ਼ ਹੋਣਾ ਸਿਲੈਕਟ ਕਰ ਲਿਆ ਗਿਆ। ਸੋ ਨੌਂ ਅਕਤੂਬਰ ਦੋ ਹਜ਼ਾਰ ਸਤਾਰਾਂ ਨੂੰ ਇਹ Song release ਹੋਇਆ, ਜਿਸ ਦਾ ਨਾਂ ਹੈ ਸੂਟ, ਜਿਸ ਨੂੰ ਕਿ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ।
ਅੱਜ ਇਸ ਗਾਣੇ ਨੂੰ YouTube ਉੱਤੇ ਸੱਤ ਸਾਲ ਪੂਰੇ ਹੋ ਚੁੱਕੇ ਨੇ। ਇਸ ਗਾਣੇ ਨੂੰ YouTube ਉੱਤੇ ਦਸ ਕਰੋੜ ਤੋਂ ਵੀ ਵੱਧ ਲੋਕ ਦੇਖ ਤੇ ਸੁਣ ਚੁੱਕੇ ਨੇ। ਇਸ ਤੋਂ ਬਾਅਦ ਵੀ ਨਿਮਰਤ ਖਹਿਰਾ ਨੇ ਅਰਜਨ ਢਿੱਲੋਂ ਤੋਂ ਬਹੁਤ ਸਾਰੇ ਗੀਤ ਲਿਖਵਾਏ ਤੇ ਗਾਏ, ਜਿੱਦਾਂ ਕਿ ਰਾਣੀ ਹਾਰ, ਟੌਰ, ਲਹਿੰਗਾ ਤੇ ਸੱਜਣਾ। ਅਰਜਨ ਢਿੱਲੋਂ ਦੇ ਲਿਖੇ ਤੇ ਨਿਮਰਤ ਖਹਿਰਾ ਦੇ ਗਾਏ ਇਹ ਸਾਰੇ ਦੇ ਸਾਰੇ ਗੀਤ ਸੁਪਰ ਡੁਪਰ ਹਿੱਟ ਰਹੇ। ਲੋਕਾਂ ਨੇ ਇਹਨਾਂ ਸਾਰੇ ਗਾਣਿਆਂ ਨੂੰ ਰੱਜਵਾਂ ਪਿਆਰ ਦਿੱਤਾ। ਇਸ ਤੋਂ ਬਿਨਾਂ ਹੋਰ ਕਈ ਪੰਜਾਬੀ ਕਲਾਕਾਰਾਂ ਨੇ ਵੀ ਅਰਜਨ ਢਿੱਲੋਂ ਤੋਂ ਗੀਤ ਲਏ, ਜਿਵੇਂ ਕਿ ਨਿਸ਼ਾਨ ਭੁੱਲਰ ਨੇ ਮੁੱਛ, ਗੁਰਨਾਮ ਭੁੱਲਰ ਨੇ ਉਧਾਰ ਚੱਲਦਾ ਗੀਤ ਲਿਆ, ਹਸਤਿੰਦਰ ਨੇ ਪਿੰਡ ਪੁੱਛਦੀ ਗੀਤ ਅਰਜਨ ਢਿੱਲੋਂ ਤੋਂ ਲਿਆ। ਐਨੇ ਗੀਤ ਹਿੱਟ ਹੋਣ ਤੋਂ ਬਾਅਦ ਅਰਜਨ ਢਿੱਲੋਂ ਦਾ ਨਾਂ ਚੰਗੇ ਲਿਖਾਰੀਆਂ ਦੇ ਵਿੱਚ ਆਉਣ ਲੱਗ ਪਿਆ। ਹੁਣ ਅਰਜਨ ਢਿੱਲੋਂ ਨੇ ਸੋਚਿਆ ਕਿ ਲੋਹਾ ਗਰਮ ਹੈ ਤੇ ਸੱਟ ਮਾਰ ਦੇਣੀ ਚਾਹੀਦੀ ਹੈ। ਸੋ ਉਹਨਾਂ ਨੇ ਆਪਣੇ ਗੀਤਾਂ ਨੂੰ ਵੇਚ ਕੇ ਕਮਾਏ ਪੈਸੇ ਤੋਂ ਹੀ ਆਪਣੇ ਖੁਦ ਦੇ ਗੀਤ ਰਿਕਾਰਡ ਕਰਵਾਉਣੇ ਸ਼ੁਰੂ ਕਰ ਦਿੱਤੇ। ਇਹਨਾਂ ਨੇ ਆਪਣਾ ਸਭ ਤੋਂ ਪਹਿਲਾਂ ਗੀਤ ਸਾਲ ਦੋ ਹਜ਼ਾਰ ਅਠਾਰਾਂ ਨੂੰ ਤਰਸੇਮ ਜੱਸੜ ਦੀ ਅਫਸਰ ਮੂਵੀ ਦੇ ਵਿੱਚ ਗਾਇਆ, ਜਿਸ ਗੀਤ ਦਾ ਨਾਂ ਹੈ ਇਸ਼ਕ ਜਿਹਾ ਹੋ ਗਿਆ ਲੱਗਦਾ ਹੈ। ਉਹਨਾਂ ਦਾ ਗਾਇਆ ਇਹ ਪਹਿਲਾ Song ਵੀ ਸੁਪਰ ਡੁਪਰ ਹਿੱਟ ਰਿਹਾ।
ਇਸ਼ਕ ਜਿਹਾ ਹੋ ਗਿਆ ਲੱਗਦਾ ਏ, ਚੈਨ ਸਾਡਾ ਖੋ ਗਿਆ ਲੱਗਦਾ ਏ।
ਉਸ ਤੋਂ ਬਾਅਦ ਤਾਂ ਜਿਵੇਂ ਉਹਨਾਂ ਨੇ ਹਿੱਟ ਗੀਤਾਂ ਦੀ ਹਨੇਰੀ ਹੀ ਲਿਆ ਦਿੱਤੀ, ਫੇਰ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ, ਸਗੋਂ ਹੜ੍ਹ ਦੇ ਪਾਣੀ ਵਾਂਗੂ ਅੱਗੇ ਨੂੰ ਹੀ ਵਧਦੇ ਚਲੇ ਗਏ। ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਆਵਾਜ਼ ਦੇ ਵਿੱਚ ਗੀਤਾਂ ਦੇ ਢੇਰ ਲਾ ਦਿੱਤੇ। ਬਾਈ ਬਾਈ, ਪੋਨੀ, ਜੱਟ ਦੀ ਜਾਨੇ ਮਨ, ਸ਼ੇਰਾ ਸਾਂਭ ਲਈ, ਜਾਗਦੇ ਰਹਿਓ, ਕਾਲਾ ਜਾਦੂ, ਗੁੱਟ ਤੇ ਇਕੱਠ ਜਿਹੇ ਸੁਪਰ ਹਿੱਟ ਗੀਤ ਉਹਨਾਂ ਨੇ ਲੋਕਾਂ ਦੀ ਝੋਲੀ ਪਾਏ ਤੇ ਲੋਕਾਂ ਨੇ ਵੀ ਉਹਨਾਂ ਦੇ ਗਾਏ ਗਾਣਿਆਂ ਦਾ ਪੂਰਾ ਮੁੱਲ ਮੋੜਿਆ। ਹੁਣ ਜੇ ਅਰਜਨ ਢਿੱਲੋਂ ਦੇ ਪਸੰਦੀਦਾ ਕਲਾਕਾਰਾਂ ਦੀ ਗੱਲ ਕਰੀਏ ਤਾਂ ਦਸਵੀਂ ਬਾਰ੍ਹਵੀਂ ਦੇ ਵਿੱਚ ਉਹ ਲਤਾ ਮੰਗੇਸ਼ਕਰ, ਆਸ਼ਾ ਸਿੰਘ ਮਸਤਾਨਾ, ਚਮਕੀਲਾ ਤੇ ਜੈਜੀ ਬੀ ਵਰਗੇ ਕਲਾਕਾਰਾਂ ਨੂੰ ਸੁਣਦੇ ਰਹੇ, ਜੋ ਕਿ ਉਹਨਾਂ ਨੇ ਖੁਦ ਆਪਣੀ ਇੱਕ ਇੰਟਰਵਿਊ ਦੇ ਵਿੱਚ ਦੱਸਿਆ। ਜੇ ਅੱਜ ਕੱਲ੍ਹ ਦੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਦਿਲਜੀਤ ਦੋਸਾਂਝ ਤੇ ਨਿਮਰਤ ਖਹਿਰਾ ਅਰਜਨ ਢਿੱਲੋਂ ਦੇ ਫੇਵਰਟ ਆਰਟਿਸਟ ਨੇ। ਅਰਜਨ ਢਿੱਲੋਂ ਨੂੰ ਦਿਲਜੀਤ ਦੋਸਾਂਝ ਦਾ ਰਾਂਝਾ ਗੀਤ ਤੇ ਨਿਮਰਤ ਖਹਿਰਾ ਦਾ ਐਨਾ ਨਾ ਰਵਾਇਆ ਕਰ Song ਬਹੁਤ ਪਸੰਦ ਹੈ। ਉਹਨਾਂ ਨੂੰ ਅਮਰਜੋਤ ਚਮਕੀਲੇ ਦਾ ਗਾਇਆ ਗੀਤ ਮੇਰਾ ਜੀ ਕਰਦਾ ਵੀ ਬਹੁਤ ਵਧੀਆ ਲੱਗਦਾ ਹੈ। ਸੋ ਅਰਜਨ ਢਿੱਲੋਂ ਪੁਰਾਣੇ ਗੀਤ ਸੁਣਨ ਦੇ ਵੀ ਕਾਫੀ ਜ਼ਿਆਦਾ ਸ਼ੌਕੀਨ ਨੇ। ਨਾਲ ਹੀ ਅਰਜਨ ਢਿੱਲੋਂ ਕਰਨ ਔਜਲਾ, ਦਿਲਜੀਤ ਦੋਸਾਂਝ ਤੇ ਨਿਮਰਤ ਖਹਿਰਾ ਦੇ ਚੰਗੇ ਦੋਸਤ ਵੀ ਨੇ। ਉਹ ਇਹਨਾਂ ਸਾਰੇ ਪੰਜਾਬੀ ਕਲਾਕਾਰਾਂ ਦੀ ਦਿਲੋਂ ਰਿਸਪੈਕਟ ਕਰਦੇ ਨੇ। ਆਪਣੀ ਇੱਕ ਇੰਟਰਵਿਊ ਦੇ ਵਿੱਚ ਉਹ ਕਰਨ ਔਜਲਾ ਤੇ ਦਿਲਜੀਤ ਦੋਸਾਂਝ ਦੀ ਤਾਰੀਫ ਕਰਦੇ ਨਜ਼ਰ ਆਏ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉਹ ਬਿਨਾਂ ਕਿਸੇ ਕੰਟਰੋਵਰਸੀ ਦੇ ਆਪਣੀ ਮਿਹਨਤ ਨਾਲ ਅੱਗੇ ਆਏ ਨੇ, ਪਰ ਫੇਰ ਵੀ YouTube ਉੱਤੇ ਕਈ ਅਜਿਹੇ ਚੈਨਲ ਵੀ ਮੌਜੂਦ ਨੇ ਜੋ ਬਿਨਾਂ ਕਿਸੇ ਕਾਰਨ ਸਿਰਫ ਵਿਊ ਲੈਣ ਦੇ ਚੱਕਰ 'ਚ ਉਹਨਾਂ ਦਾ ਨਾਂ ਕਿਸੇ ਹੋਰ ਪੰਜਾਬੀ ਕਲਾਕਾਰ ਨਾਲ ਜੋੜ ਦਿੰਦੇ ਨੇ, ਜਿਸ ਦਾ ਕੋਈ ਮਤਲਬ ਨਹੀਂ ਹੁੰਦਾ। ਅਜਿਹੇ ਝੂਠੇ ਪੱਤਰਕਾਰਾਂ ਲਈ ਅਰਜਨ ਢਿੱਲੋਂ ਨੇ ਇੱਕ ਗੀਤ ਵੀ ਗਾਇਆ ਸੀ, ਜਿਸ ਦੇ ਬੋਲ ਨੇ ਦੱਸ ਕਿਹਦੀ ਰੇਲ ਬਣਾਉਣੀ ਆ ਤੇਰਾ ਯਾਰ ਆ ਪੱਤਰਕਾਰ ਕੁੜੇ। ਬੇਸ਼ੱਕ ਸਾਨੂੰ ਅਰਜਨ ਢਿੱਲੋਂ ਦੇ ਗੀਤਾਂ ਵਿੱਚ ਇਸ਼ਕ ਤੇ ਵੈਲਪੁਣਾ ਨਜ਼ਰ ਆਉਂਦਾ ਹੈ, ਪਰ ਫੇਰ ਵੀ ਅਰਜਨ ਢਿੱਲੋਂ ਚੰਗੀ ਤਰ੍ਹਾਂ ਜਾਣਦਾ ਹੈ ਕਿ ਕਿਵੇਂ ਉਹਨਾਂ ਨੇ ਚੱਲ ਰਹੇ ਪੰਜਾਬ ਦੇ ਮੁੱਦਿਆਂ ਨੂੰ ਆਪਣੇ ਗੀਤਾਂ ਦੇ ਵਿੱਚ ਪਰੋਣਾ ਹੈ। ਫੇਰ ਵੀ ਉਹ ਆਪਣੇ ਗੀਤਾਂ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਗੱਲ ਕਰ ਦਿੰਦੇ ਨੇ। ਉਹਨਾਂ ਦੇ ਗਾਏ ਗੀਤ ਸੂਰਮੇ ਆਉਣ ਤਰੀਕਾਂ ਤੇ, ਪੰਜਾਬ ਕਿੱਥੇ ਦਬਦਾ ਤੇ ਕੀ ਪਤਾ ਵਰਗੇ ਗੀਤ ਇਸ ਗੱਲ ਦਾ ਸਬੂਤ ਨੇ ਕਿ ਹਾਲੇ ਵੀ ਪੰਜਾਬ ਦੇ ਵਿੱਚ ਚੰਗੇ ਤੇ ਸੂਝਵਾਨ ਲਿਖਾਰੀ ਹੈਗੇ ਨੇ, ਜੋ ਸਮੇਂ ਸਿਰ ਲੋਕਾਂ ਨੂੰ ਜਾਗਰੂਕ ਕਰਨ ਦਾ ਕੰਮ ਕਰਦੇ ਰਹਿਣਗੇ। ਸੋ ਤੁਹਾਨੂੰ ਅਰਜਨ ਢਿੱਲੋਂ ਦਾ ਕਿਹੜਾ ਗੀਤ ਪਸੰਦ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ।
ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ।